ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਅੱਜ ਹੁਣ ਪਛਾਣ ਤਾਂ ਬਾਈ ਦੀ ਬਣ ਹੀ ਗਈ ਆ ਤੇ ਸਾਰੇ ਪਛਾਣਦੇ ਹੀ ਆ ਕਿ ਨਹੀਂ ਜੀ?
ਨਹੀਂ, ਨਾਲੇ ਪ੍ਰੋਮਿਸ ਕੀਤਾ ਸੀ ਨਾ ਅਸੀਂ 3 ਦਿਨ ਪਿੱਛੋਂ ਫੇਰ ਹਾਜ਼ਰ ਹੋਵਾਂਗੇ।
ਹਾਂਜੀ ਹਾਂਜੀ। ਹੂੰ, ਬਿਲਕੁਲ।
ਸਹੀ ਗੱਲ ਹੈ ਨਾ? ਅੱਜ ਫੇਰ ਤੀਜਾ ਦਿਨ ਤੇ ਹੁਣ ਫੇਰ ਤੀਜੇ ਦਿਨ ਹੀ ਫੇਰ।
ਆ ਗਏ ਜੀ, ਹਨਾ ਜੀ। ਚਲੋ ਹੋਰ ਬਾਈ ਜੀ।
ਮਾਲਕ ਸੱਚੇ ਪਾਤਸ਼ਾਹ ਮਿਹਰ ਰੱਖੇ। ਤੇ ਇਦਾਂ ਸੀ ਵੀ ਉਦਣ ਮਾਲ ਜਿਹੜਾ ਸੀ ਨਾ ਸਾਰਾ ਸ਼ਾਰਟ ਤੇ ਬਈ ਵਿਕ ਗਿਆ।
ਅੱਛਾ।
ਵੀਡੀਓ ਸਵੇਰੇ ਪਈ, ਉਦੋਂ ਮਾਲ ਵਿਕ ਗਿਆ ਸੀਗਾ ਆਪਣਾ ਸਾਰਾ। ਤੇ ਇੱਕ ਗਾਂ ਸੀ, ਗਾਂ ਫਿਰ ਮੈਂ ਛੱਡ ਕੇ ਆਇਆ ਭੋਗਪੁਰ ਦੇ ਕੋਲ।
ਹਾਂਜੀ।
ਤੇ ਬੜੀ ਬਾਬੇ ਦੀ ਕਿਰਪਾ, ਨਿੱਤੀ ਦਾਤੇ ਦੀ ਮਿਹਰ ਆ ਵੀ ਆਉਂਦਾ ਜਾਂਦਾ ਰਹਿੰਦਾ, ਵਿਕਦਾ ਰਹਿੰਦਾ। ਤੇ ਗੱਲ ਇਸ ਤਰ੍ਹਾਂ ਵੀ ਕੋਈ ਵੀ ਕੰਮ ਹੈ ਨਾ, ਉਹਨੂੰ ਨੀਤ ਨਾਲ ਸੱਚੀ ਨਾਲ ਕੰਮ ਸਮਝ ਕੇ ਕਰੀਏ ਜੇ ਆਪਾਂ ਇਹਦੇ ਤੋਂ ਰੋਟੀ ਖਾਣੀ ਹੈ।
ਬਿਲਕੁਲ ਜੀ। ਬਿਲਕੁਲ। ਹਾਂਜੀ।
ਜੇ ਆਪਾਂ ਠੱਗੀ ਦਾ ਪੈਸਾ ਰੱਖ ਵੀ ਲੈਂਦੇ ਹਾਂ ਨਾ, ਉਹ ਸਾਲ 6 ਮਹੀਨੇ 2 ਸਾਲ ਬਾਅਦ ਉਹ ਖਤਮ ਹੋ ਜਾਣਾ, ਚਾਹੇ ਕੋਈ 5-10 ਲੱਖ ਵੀ ਇਕੱਠਾ ਕਰ ਲਈਏ।
ਹਾਂਜੀ। ਸਹੀ ਸਹੀ ਗੱਲ ਹੈ ਜੀ।
ਤੇ ਜੇ ਸਦਾ ਹੀ ਕਮਾਈ ਕਰਦੇ ਰਹਿਣਾ ਤੇ ਸਾਰੀ ਉਮਰ ਰੋਟੀ ਖਾਂਦੇ ਰਹਿਣਾ।
ਬਿਲਕੁਲ।
ਤੇ ਇੱਦਾਂ ਵਾ ਵੀ ਬੜੀ ਬਾਬੇ ਦੀ ਮਿਹਰ ਆ, ਕੋਸ਼ਿਸ਼ ਕਰੀਦੀ ਆ ਵੀ ਤੁਹਾਨੂੰ ਕੋਈ ਫੋਨ ਕਰਕੇ ਇਹ ਗੱਲ ਨਾ ਕਵੇ ਵੀ ਬਾਈ ਨੇ ਆਹ ਕੰਮ ਕੀਤਾ, ਬਾਈ ਨੇ ਇੱਦਾਂ ਕੀਤਾ।
ਹੂੰ। ਹਾਂ, ਬਿਲਕੁਲ ਜੀ।
ਜੋ ਹੈਗਾ ਉਹੀ ਦੱਸੀਦਾ।
ਹਾਂ, ਸਹੀ ਸਹੀ ਹੈ ਜੀ।
ਤੇ ਵੀ ਇਹ ਤੋਂ ਵੱਧ ਹੋਰ ਕੀ ਲੈ ਲੈਣਾ ਕਿ ਨਹੀਂ?
ਬਿਲਕੁਲ।
ਤੇ ਬੜੇ ਮਤਲਬ ਵੀ ਮਿਹਰ ਆ ਉਹ ਮਾਲਕ ਦੀ ਸੱਚੇ ਪਾਤਸ਼ਾਹ ਦੀ।
ਤੇ ਬਾਈ ਜੀ ਮੈਂ ਕਿਹਾ ਬਾਕੀ ਮਾਮਾ ਜੀ ਨੇ ਬੜਾ ਸਹਿਯੋਗ ਹੈ ਨਹੀਂ ਚਲੋ।
ਬੜਾ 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 ਇਹ ਮਾਮਾ ਕਹਿੰਦਾ ਵੀ ਹੁਣ ਚਲੋ ਵੀ ਜੋ ਵੀ ਇਹੋ ਹੀ ਆ।
ਹਾਂ, ਜਿਵੇਂ ਮਰਜ਼ੀ ਲਾ, ਸਹੀ ਗੱਲ ਹੈ ਜੀ।
ਹਾਂ, ਤੇ ਇੱਦਾਂ ਵਾ ਵੀ ਚਲੋ ਬੜਾ ਸਾਥ ਹੈ ਇਹਨਾਂ ਦਾ, ਬੜੀ ਬਾਬੇ ਨਾਨਕ ਦੀ ਮਿਹਰ ਆ।
ਹਾਂ, ਮਾਲ ਮੂਲ ਲੈਣ ਜਾਣਾ ਬਾਹਰੋਂ ਪਿੱਛੇ ਅਕਸਰ ਸੰਭਾਲਣਾ ਕਿ ਨਹੀਂ ਜੀ?
ਅੱਜ ਜਾਣਾ ਫਿਰ ਇਕੱਲੇ ਬੰਦੇ ਦਾ ਕੰਮ ਨਹੀਂ ਬਾਈ, ਕਿਉਂਕਿ ਵੇਖੋ ਇੱਧਰ ਜਾਣਾ, ਉਹ ਕਹਾਵਤ ਬਣੀ ਆ ਨਾ ਵੀ ਅੱਗਾ ਦੌੜ ਪਿੱਛਾ ਚੌੜ।
ਨਹੀਂ ਨਹੀਂ ਨਹੀਂ। ਹੂੰ। ਹਾਂਜੀ।
ਜੇ ਅਸੀਂ ਉੱਥੇ ਜਾ ਕੇ ਤੇ ਮਾਲ ਲੱਭਦੇ ਫਿਰਦੇ ਆ ਤੇ ਜਿਹੜਾ ਘਰ ਆ ਉਹ ਉੱਜੜ ਗਿਆ, ਫਿਰ ਸਾਡਾ ਉੱਥੋਂ ਲਿਆਏ ਦਾ ਵੀ ਕੋਈ ਫਾਇਦਾ ਨਹੀਂ।
ਹੂੰ। ਬਿਲਕੁਲ। ਨਹੀਂ ਨਹੀਂ, ਫਿਰ ਸਹੀ ਗੱਲ ਹੈ ਜੀ।
ਘਰ ਵੀ ਇੱਕ ਜਣਾ ਚਲੋ ਸਾਂਭਣ ਵਾਲਾ ਹੋਵੇ। ਨੂਰ ਸਿੰਘ ਵੀ ਹੁਣ ਬਸ ਪੜ੍ਹੀ ਜਾਂਦਾ, ਥੋੜ੍ਹੇ ਕੁ ਟਾਈਮ ਦੇ ਵਿੱਚ ਆਏਗਾ ਵਿੱਚ ਕੰਮ 'ਚ ਪਾਵਾਂਗੇ, ਕਿਉਂਕਿ ਜਿੰਨਾ ਚਿਰ ਇੱਥੇ ਆ, ਜੇ ਉਹ ਕੋਈ ਕਾਰੋਬਾਰ ਹੋਰ ਨਹੀਂ, ਜੇ ਜਿਹੜਾ ਵੀ ਕਹੇਗਾ ਆਪਾਂ ਕੋਈ ਬੋਝ ਨਹੀਂ ਇੱਥੇ ਪਾਉਣਾ ਵੀ ਤੂੰ ਸਾਡੇ ਵਾਲਾ ਹੀ ਕਰ।
ਹੂੰ। ਨਹੀਂ ਚਲੋ ਠੀਕ ਹੈ ਬਾਈ ਜੀ, ਪੜ੍ਹਾਈ ਵੀ ਨਾਲ ਆ ਤੇ। ਹਾਂਜੀ। ਬਿਲਕੁਲ। ਹਾਂਜੀ।
ਤੇ ਸਾਨੂੰ ਤਾਂ ਵਿਰਾਸਤ 'ਚ ਮਿਲਿਆ ਨਾ ਵੀ ਸਾਡੇ ਬਜ਼ੁਰਗ ਨੇ ਕੀਤਾ ਇਹ।
ਬਾਕੀ ਇਹ ਨਾਲ ਜ਼ਰੂਰੀ ਹੈ ਕਿ ਨਹੀਂ?
ਹਾਂ ਹਾਂ, ਬੜਾ ਇਹ ਪਤਾ ਕੀ ਗੱਲ ਆ, ਬੱਚੇ ਦਾ ਹੁਣ ਵੇਖੋ ਉਹਨੂੰ ਆਪਣੇ ਕਿੱਤੇ ਦਾ ਪਤਾ ਲੱਗਦਾ ਵੀ ਸਾਡਾ ਕਿੱਤਾ ਆਹ ਵਾ।
ਹੱਥ ਵਟਾਉਣਾ ਜ਼ਰੂਰੀ ਆ। ਹੂੰ।
ਜਿਹੜਾ ਇਨਸਾਨ ਕਿੱਤੇ ਨਾਲ ਜੁੜਿਆ ਹੈ ਨਾ, ਉਹ ਕਿਤੇ ਵੀ ਚਲਾ ਜਾਏ ਉਹ ਕਾਮਯਾਬੀ ਜ਼ਰੂਰ ਹਾਸਲ ਕਰ ਲੈਂਦਾ।
ਕਿਆ ਬਿਲਕੁਲ ਜੀ।
ਜਿਹਨੂੰ ਪਤਾ ਹੀ ਨਹੀਂ ਇਹਨੂੰ ਮੱਝ ਦਾ ਕੀ ਹੈ, ਇਹ ਥਣ ਕੀ ਹੈ, ਇਹਨੂੰ ਖੋਲ੍ਹਣਾ ਕਿੱਥੇ ਆ, ਬੰਨ੍ਹਣਾ ਕਿੱਥੇ ਆ, ਇਹਦਾ ਕੋਈ ਸ਼ੂਟ ਕਿਹੜਾ, ਫਿਰ ਉਹ ਨਾ ਇੱਥੇ ਜੁੜਿਆ, ਉਹ ਕਿਤੇ ਵੀ ਚਲਾ ਜਾਵੇ ਔਖਾ ਹੀ ਰਹੂਗਾ।
ਨਾ ਨਾ। ਬਾਈ ਜੀ ਉਹੀ ਗੱਲ ਆ ਗਈ ਨਾ, ਵਪਾਰ ਕਰਨ ਦਾ ਹਰੇਕ ਦੇ ਵੱਸ ਨਹੀਂ ਨਾ। ਹੁਣ ਵੇਖੋ ਮੈਨੂੰ ਇੰਨੇ ਫੋਨ ਆਉਂਦੇ ਆ ਬਾਹਰੋਂ ਕਿ ਸੰਦੀਪ ਜੀ ਅਸੀਂ ਆਉਣਾ ਵਾ ਅਗਲੇ ਮਹੀਨੇ, ਵਪਾਰ ਕਰਨਾ।
ਨਹੀਂ। ਹੂੰ। ਹਾਂ। ਹੂੰ ਹੂੰ।
ਮੈਂ ਕਿਹਾ ਬਾਈ ਜੀ ਨੌਲੇਜ ਹੈਗੀ ਆ?
ਆਹ।
ਕਹਿੰਦੇ ਨਹੀਂ, ਫਿਰ ਮੈਂ ਕਿਹਾ ਨਾ ਕਰਾਇਓ।
ਹਾਂ।
ਪਤਾ ਗੱਲ ਕੀ ਹੈ? ਮੈਂ ਕਿਹਾ ਜੇ ਤੁਸੀਂ ਸੋਚੋ ਨਾ ਕਿ ਨਿਰਾ ਪੁਰਾਣਾ ਵੀਡੀਓ ਦੇ ਗਾਹਕ ਆ, ਵੀਡੀਓ ਗਾਹਕ ਵੀ ਹੈ ਨਹੀਂ ਇੰਨਾ। ਅਕਸਰ ਕੋਈ ਆਪਦੇ ਕੋਲ ਗਾਹਕ ਜ਼ਰੂਰੀ ਆ ਨਾ ਜੀ।
ਬਾਈ ਜੀ ਵੇਖੋ, ਇਹ ਆ ਤਪੱਸਿਆ। ਤਪੱਸਿਆ ਬੜੀ ਜ਼ਰੂਰੀ, ਬਹੁਤ ਹੀ ਜ਼ਿਆਦਾ ਤਪੱਸਿਆ ਇਹਦੇ 'ਚ।
ਬਿਲਕੁਲ ਜੀ।
ਮਾਲ ਲੈਣਾ, ਲੈ ਕੇ ਤੇ ਫਿਰ ਉਹਨੂੰ ਵੇਚਣਾ, ਫਿਰ ਉਹਨੂੰ ਨਫੇ 'ਚ ਵਾੜਨਾ, ਇਹ ਬੜੀ ਮਤਲਬ ਵੱਡੀ ਕੰਮ ਆ।
ਹਾਂਜੀ। ਹਾਂ, ਨਫੇ ਵਾੜਨਾ।
ਪਿੱਛੋਂ ਹੋ ਸਕਦਾ ਤੁਹਾਡੇ ਨਾਲ ਝੂਠ ਵੀ ਵੱਜਦੇ, ਸਾਡੇ ਨਾਲ ਵੱਜਦੇ ਆ ਨਾ।
ਵੱਜ ਜਾਂਦੇ ਜੀ।
ਤੇ ਕਈ ਵਾਰ ਅਗਲਾ ਕਹਿ ਦਿੰਦਾ ਵੀ 11 ਕਿੱਲੋ ਦੁੱਧ ਵਾ, ਦੁੱਧ ਆ ਕੇ 6 ਕਿੱਲੋ ਨਿਕਲਦਾ। ਚਲੋ ਜੇ ਅਸੀਂ ਉਹਨੂੰ 11 ਦੇ ਨਾਲ ਖੜਾਂਗੇ, 8-9 ਤੇ ਵੀ ਲੈ ਗਏ ਨਾ, ਤੇ ਸਾਡੀ ਰਕਮ ਘਟਣੋਂ ਬਚ ਜਾਂਦੀ, ਅਸੀਂ ਨਿਕਲ ਜਾ, ਕਿਉਂਕਿ ਅਸੀਂ ਇਹਦੇ ਬਾਰੇ ਨੌਲੇਜ ਰੱਖੀ ਆ, ਅਸੀਂ ਸਾਂਭਦੇ ਹਾਂ।
ਵੱਜ ਜਾਂਦੇ ਨਹੀਂ। ਬਿਲਕੁਲ।
ਇੱਕ ਬੰਦਾ ਸੀ, ਉਹਨੇ ਕਰੋੜਪਤੀ ਜਿਹੜੀ ਚੱਲਦਾ ਨਾ ਕੌਣ ਬਣੇਗਾ ਕਰੋੜਪਤੀ, ਉਹਦੇ 'ਚ 5 ਲੱਖ ਰੁਪਈਆ ਜਿੱਤਿਆ, 5 ਕਰੋੜ ਰੁਪਈਆ ਜਿੱਤਿਆ।
ਹਾਂਜੀ ਹਾਂਜੀ।
ਤੇ ਵੀਰਾ ਸਾਰਿਆਂ ਨੂੰ ਪਤਾ ਹੋਣਾ, ਉਹਨੇ ਨਾ ਸਿਰ 'ਚ ਇੱਦਾਂ ਪਾਣੀ ਪਾਇਆ ਸੀ ਗਲਾਸ, ਜਦੋਂ ਮਤਲਬ ਵੀ 5 ਕਰੋੜ ਦਾ ਐਲਾਨ ਹੋਇਆ ਵੀ ਤੂੰ ਜਿੱਤ ਗਿਆ।
ਅੱਛਾ। ਜਿੱਤ ਗਿਆ।
ਉਹਨੂੰ ਨੌਲੇਜ ਕਿਸੇ ਕੰਮ ਦੀ ਨਹੀਂ, ਉਹਨੇ ਸਾਲ ਵਿੱਚ 5 ਕਰੋੜ ਹਜ਼ਾਰ
ਚੱਕ ਦੀ।
ਚੱਕ ਦਿੱਤੇ ਸਾਰੇ ਦਾ ਸਾਰਾ ਹੀ।
ਅੱਛਾ।
ਉਹ ਹੁਣ ਉਹਦੀ ਇੰਟਰਵਿਊ ਚੱਲੀ ਜਾਂਦੀ ਸੀ ਇੱਕ ਦਿਨ, ਤੇ ਮੈਂ ਵੇਖਣ ਡਿਆ ਸੀ ਵੀ 5 ਕਰੋੜ ਰੁਪਈਆ ਮਤਲਬ ਕਿੱਥੇ ਹੁੰਦਾ। ਉਹਨੇ ਪਤਾ ਨਹੀਂ ਜਿੱਧਰ ਜਿੱਧਰ ਵੀ ਕਿਤੇ ਕਿਹਾ ਕਿਸੇ ਨੇ, ਉੱਧਰ ਲਾਈ ਗਿਆ, ਉਹਨੂੰ ਆਪ ਕਿਸੇ ਕੰਮ ਦੀ ਨੌਲੇਜ ਨੌਲੇਜ ਨਹੀਂ ਸੀ।
ਨੌਲੇਜ ਹੈ ਨਹੀਂ ਜੀ, ਨੌਲੇਜ ਤੋਂ ਬਗੈਰ ਨਹੀਂ ਕੁਛ ਹੈਗਾ ਜੀ।
ਤਾਂ ਉਹ ਇਹ ਆ ਵੀ ਪੈਸਾ, ਹਾਂਜੀ, ਤੇ ਪੈਸਾ ਜਿੱਥੇ ਵੀ ਲਾਉਣਾ ਉੱਥੇ ਲਾਉਣ ਲਈ ਪਹਿਲਾਂ ਸੋਚੋ ਵੀ ਆਹ ਸਾਨੂੰ ਸਾਡੇ ਵੱਸ ਦੀ ਗੱਲ ਹੈਗੀ ਆ। ਇਹ ਕਿੱਤਾ ਜ਼ਰੂਰ ਹੈ, ਪਰ ਪੈਸੇ ਨਾਲ ਨਹੀਂ ਇਕੱਲੇ ਨਾਲ ਚੱਲਦਾ, ਇਹ ਨੌਲੇਜ ਤੋਂ ਬਿਨਾਂ ਨਹੀਂ ਚੱਲਦਾ।
ਨੌਲੇਜ।
ਇਹ ਆ ਹੁਣ ਮਤਲਬ ਵੀ ਕਈ ਵਾਰ 19-20 ਹੋ ਜਾਂਦੀ ਆ, ਬੱਚਿਆਂ ਨੂੰ ਠੰਡ ਲੱਗਦੀ ਆ।
ਤੇ ਬਾਈ ਜੀ ਕਈ ਵਾਰੀ ਜਿਵੇਂ ਤੁਸੀਂ ਇੱਧਰ ਜਾਂਦੇ ਆ ਤੇ ਤੁਹਾਨੂੰ ਲੱਗਦਾ ਕਿ ਮੈਂ ਕਈ ਓਵਰਡੋਜ਼ ਵੀ ਹੋ ਜਾਂਦੀ ਕਈ ਵਾਰੀ, ਕਿ ਇੱਥੇ ਆ ਕੇ ਐਂ ਲੱਗਦਾ ਕਿ ਮਹਿੰਗੀ ਲੈ ਲਈ ਮੱਝ, ਹੈ ਨਾ?
ਹਾਂਜੀ, ਹਾਂ ਬਾਈ ਜੀ, ਅਸਲ 'ਚ ਤੁਹਾਨੂੰ ਦੱਸਾਂ ਗੱਲ,
ਹਾਂ,
ਉੱਥੇ ਜਾ ਕੇ ਅਸੀਂ ਇਹ ਸੋਚ ਨਹੀਂ ਸਕਦੇ ਵੀ ਆਹ ਮੱਝ ਅਸੀਂ ਇੰਨੇ ਦੀ ਲੈ ਲਈ ਤੇ ਇੰਨੇ ਦੀ ਅਸੀਂ ਵੇਚਾਂਗੇ, ਕਿਉਂਕਿ ਸਾਡੇ ਕੰਨ ਹੀ ਤੱਤੇ ਹੋਏ ਹੁੰਦੇ, ਦੋ ਦੋ ਸੁਣ ਕੇ, ਡੇਢ ਡੇਢ, ਦੋ ਦੋ, ਢਾਈ ਢਾਈ ਸੁਣ ਕੇ ਮੁੱਲ ਸਾਨੂੰ ਉਹ ਜਿਹੜਾ ਲੱਖ ਜਿਹਾ ਨਾ ਫਿਰ ਨੇੜੇ ਜਿਹਾ ਲੱਗਣ ਲੱਗ ਪੈਂਦਾ ਵੀ ਯਾਰ ਆਹ ਵਧੀਆ।
ਵੇਚਾਂਗੇ। ਵਧੀਆ।
ਇੱਥੇ ਘਰ ਆ ਕੇ ਫਿਰ ਪਤਾ ਲੱਗਦਾ ਵੀ ਯਾਰ ਓਹੋ, ਇਹ ਤਾਂ ਕੰਮ ਬਾਹਲਾ ਗਲਤ ਹੋ ਗਿਆ, ਇਹਦਾ ਕੰਮ ਹੀ 80 ਵਾਲਾ ਸੀ, ਹੈ ਨਾ। ਉਹ ਫਿਰ ਇਸ ਤਰ੍ਹਾਂ ਵਾ ਵੀ ਚਲੋ ਜੇ ਹੁਣ ਅਸੀਂ ਨਫੇ ਲੈਣੇ ਆ ਤੇ ਘਾਟੇ ਵੀ ਸਾਨੂੰ ਪੈਣੇ, ਉਹ ਸਾਨੂੰ ਪੈਣੇ, ਬਹੁਤ ਜ਼ਿਆਦਾ ਪੈਂਦੇ ਆ, ਬੜੀ ਮਤਲਬ ਵੀ ਵਾਧੇ ਘਾਟੇ ਹੁੰਦੇ ਆ।
ਘਾਟੇ ਪੈਣੇ ਆ, ਬਿਲਕੁਲ ਬਿਲਕੁਲ ਜੀ।
ਪਰ ਇਹ ਆ ਪਾਣੀ ਦਾ ਮਾਰਿਆ ਪਾਣੀ ਨਾਲ ਹੀ ਹਰਾ ਹੁੰਦਾ।
ਬਸ ਬਸ ਬਸ।
ਇਹ ਹੁਣ ਜੇ ਤੁਰੇ ਆ ਤੇ ਤੁਰੇ ਰਵਾਂਗੇ ਤੇ ਫਿਰ ਇਹਨਾਂ ਨਾਲ ਹੀ ਇਹਨਾਂ 'ਚੋਂ ਨਫੇ ਨੇ। ਬਾਕੀ ਮੈਂ ਸਾਰੇ ਵੀਰਾਂ ਨੂੰ ਇਹ ਗੱਲ ਕਵਾਂਗਾ ਵੀ ਘਾਟਾ ਜਿਹੜਾ ਨਾ ਉਹ ਸਾਨੂੰ ਇਹ ਨਹੀਂ ਗਾ ਵੀ ਲਗਾਤਾਰ ਘਾਟੇ ਪਈ ਜਾਂਦੇ ਵੀ ਅਸੀਂ ਤਾਂ ਵੀ ਤੁਰੇ ਆ। ਅਸੀਂ ਘਾਟੇ ਨਾਲੋਂ ਵਾਧੇ 'ਚ ਜ਼ਿਆਦਾ ਰਹਿੰਦੇ ਹਾਂ। ਪਰ ਗੱਲ ਇਸ ਤਰ੍ਹਾਂ ਵੀ ਜਿਹੜੇ ਸੁੱਖ ਦੇ ਦਿਨ ਹੁੰਦੇ ਆ ਨਾ, ਉਹ ਸਦਾ ਹੀ ਰੋਜ਼ ਚੜ੍ਹਦਾ ਅਤੇ ਦਿਨ ਡੁੱਬ ਜਾਂਦਾ, ਕਿਸੇ ਨੂੰ ਨੌਲੇਜ ਨਹੀਂ ਹੁੰਦੀ ਵੀ ਯਾਰ ਅੱਜ ਦਿਨ ਕਿੱਦਾਂ ਦਾ ਲੰਘਿਆ। ਜਦੋਂ ਤਕਲੀਫ ਵਾਲੀ ਰਾਤ ਹੁੰਦੀ ਹੈ ਨਾ, ਉਹ ਇੱਕ ਰਾਤ ਕੱਟਣੀ ਔਖੀ ਹੁੰਦੀ ਹੈ ਵੀ ਆਹ ਇਸ ਤਕਲੀਫ ਦੇ ਵਿੱਚ ਦੁੱਖ ਹੀ ਹੈ ਨਾ, ਉਹ ਦੁੱਖ ਵਿੱਚ ਇਹ ਹੁੰਦਾ ਵਾ ਵੀ ਉਹ ਇੱਕ ਇੱਕ ਮਿੰਟ, ਇੱਕ ਇੱਕ ਘੜੀ ਵਹਿੰਦਾ ਰਹਿੰਦਾ ਇਨਸਾਨ ਵੀ ਕਦੋਂ ਦਿਨ ਚੜੂਗਾ, ਕਦੋਂ ਮੈਂ ਮਾੜਾ ਮੋਟਾ ਡਾਕਟਰ ਕੋਲ ਦਵਾਈ ਲਊਂਗਾ, ਕਦੋਂ ਠੀਕ ਹੋ।
ਬਿਲਕੁਲ।
ਇਹ ਹਿਸਾਬ ਇਹਨਾਂ ਕਾਰੋਬਾਰ ਦਾ ਵਾ ਵੀ ਅਸੀਂ ਨਫੇ ਸਦਾ ਲਈ ਜਾਂਦੇ ਆ, ਪਰ ਘਾਟੇ ਵੀ ਪੈਂਦੇ ਆ।
ਪੈਂਦੇ, ਪੈਂਦੇ ਬਾਈ।
ਅਸੀਂ ਉਹਨਾਂ ਨੂੰ ਇਗਨੋਰ ਕਰਕੇ ਗਾਂਹ ਫਿਰ ਤੁਰੇ ਜਾਂਦੇ।
ਬਿਲਕੁਲ, ਬਿਲਕੁਲ।
ਆਹ ਚੀਜ਼ ਆ ਜੀ।
ਚਲੋ, ਹੁਣ ਘਾਟੇ ਨਾਲ ਵੀ ਸਾਰਾ ਕੁਝ ਐਂ ਹੀ ਹੁੰਦਾ ਕਿ ਨਹੀਂ ਜੀ?
ਬਸ ਜੀ ਬਸ।
ਹਾਂ, ਕੰਮ ਤਾਂ ਹੁਣ ਕਰਨਾ ਹੀ ਹੈ ਜੀ।
ਉਹਦਾ ਸ਼ੁਕਰਾਨਾ, ਉਹਦਾ ਸਾਥ ਹੈ ਵੀਰ, ਤੇ ਸਾਰਾ ਕੁਛ ਹੀ ਚੰਗਾ ਹੀ। ਮੈਂ ਵੀ ਚੰਗਾ ਵਾਂ ਤੇ ਮੇਰੇ ਮਾਲ ਵੀ ਮੇਰਾ ਚੰਗਾ ਵਾ। ਜੇ ਉਹ ਨਾਲ ਨਹੀਂ, ਉਹ ਹੱਥ ਆਪਣਾ ਪਿੱਛੇ ਕਰ ਲੈਂਦਾ। ਇਹ ਸਾਡੀਆਂ ਜ਼ਬਾਨਾਂ, ਸਾਡੀਆਂ ਅੱਖਾਂ, ਉਹੀ ਅੱਖਾਂ ਨੇ ਜਿਹੜੀਆਂ ਮਾਲ ਲੈਂਦੀਆਂ। ਤੇ ਉਹ ਸਾਰਾ ਕੁਛ ਹੀ ਬਦਲ ਜਾਂਦਾ। ਅਸੀਂ ਜਦੋਂ ਉੱਥੋਂ ਤੁਰਦੇ ਆ ਨਾ, ਤੇ ਗੱਡੀਆਂ ਦੇ ਵਿੱਚ ਬੱਚੇ ਅੱਗੇ ਵਧੇ ਹੁੰਦੇ ਆ ਪੈਰਾਂ 'ਚ। ਤੇ ਉਹ ਦਾਤਾ ਨਾਲ, ਤੇ ਦਾਤੇ ਦੇ ਕਿਰਪਾ ਦੇ ਨਾਲ ਹੀ ਘਰ ਤੱਕ ਪਹੁੰਚਦੇ ਆ। ਤੇ ਨਹੀਂ ਤੇ ਮਤਲਬ ਵੀ ਉਹਦੇ ਤੋਂ ਬਿਨਾਂ ਕੋਈ ਨਹੀਂ। ਉਹਦਾ ਓਟ ਆਸਰਾ ਲੈ ਕੇ। ਇੱਕ ਆ ਪਿੱਛੇ ਜਿਹੇ ਨਾ ਵੀਡੀਓ ਪਈ ਇੱਕ, ਉਹਦੇ 'ਚ ਇੱਕ ਬੰਦਾ ਫੋਨ ਜੇ ਕਰਕੇ ਨਾ ਕਿਸੇ ਨੂੰ ਕਹਿਣ ਡਿਆ ਸੀਗਾ, ਕਹਿੰਦਾ ਯਾਰ ਜਿੰਨੇ ਬੰਦੇ ਆ ਵਪਾਰੀ ਆ, ਇਹ ਕਰਦੇ ਆ ਵੀ ਪਰਮਾਤਮਾ ਦਾ ਨਾਂ ਲੈ ਕੇ ਤੇ ਵੀਡੀਓ ਸ਼ੁਰੂ ਕਰਦੇ ਆ।
ਹਾਂ।
ਵੇਖੋ, ਮੈਂ ਇਹ ਗੱਲ ਕਹਿਣਾ ਵਾਂ ਵੀ ਜੇ ਕੋਈ ਗਾਉਣ ਵਜਾਉਣ ਵਾਲਾ ਵਾ ਤੇ ਉਹ ਵੀ ਪਰਮਾਤਮਾ ਦਾ ਨਾਂ ਲੈ ਕੇ ਸਟੇਜ ਤੇ ਚੜ੍ਹਦਾ।
ਬਿਲਕੁਲ ਸਹੀ ਗੱਲ ਹੈ ਜੀ।
ਉਹਦੇ ਤੋਂ ਬਿਨਾਂ ਅਸੀਂ ਕਾਹਦੇ?
ਨਾ, ਨਾ, ਬਿਲਕੁਲ।
ਇੰਨਾ ਮਾਣ ਨਾ ਕਰੋ ਵੀ ਉਹ ਪਰਮਾਤਮਾ ਦਾ ਨਾਂ ਲੈਂਦੇ ਆ, ਸਾਨੂੰ ਲੈਣਾ ਪੈਣਾ।
ਲੈਣਾ।
ਸਾਡੀ ਮਜਬੂਰੀ ਨਹੀਂ ਗੀ। ਸਾਡੀ ਇਹ ਜਿਹੜਾ ਇਸ ਦੁਨੀਆ ਤੇ ਆਇਆ, ਉਹ 10-20 ਮਿੰਟ ਉਹਦਾ ਨਾਂ ਲੈਂਦਾ ਹੀ ਲੈਂਦਾ।
ਲੈਂਦਾ, ਲੈਂਦਾ।
ਜਿਹੜਾ ਲੈਂਦਾ, ਉਹਦਾ ਕਿੱਤਾ ਚੱਲਦਾ, ਉਹਦੇ ਕਾਰੋਬਾਰ ਵੀ ਚੰਗੇ ਚੱਲਦੇ। ਜਿਹੜਾ ਨਹੀਂ
ਬਾਈ ਹੁਣ ਅਸੀਂ ਵੀ ਜਦੋਂ ਕੈਮਰਾ ਗੱਡੀ ਬਾਹਰ ਲਈਦਾ ਨਾਂ ਜੀ।
ਜਿਹੜੇ ਚੰਗੇ ਕਰਮ ਸੰਦੀਪ, ਜਿਹੜੇ ਚੰਗੇ ਕਰਮ, ਉਹ ਵੀ ਬੈਂਕ 'ਚ ਜਮ੍ਹਾਂ ਹੋਏ ਨੇ, ਜਿਹੜੇ ਮਾੜੇ ਆ, ਉਹ ਵੀ ਜਮ੍ਹਾਂ ਹੋਏ ਆ।
ਕੰਮ ਆਪਣਾ।
ਅਖੀਰ ਨੂੰ ਜਿਹੜੇ ਚੰਗੇ ਮੁੱਕ ਗਏ, ਫਿਰ ਮਾੜੇ ਅੱਗੇ ਆ ਗਏ ਤੇ ਕੰਮਕਾਰ ਜਿਹੜਾ ਖਤਮ ਹੋ ਗਿਆ। ਅਖੀਰ ਨੂੰ ਮੁੱਕਣੇ ਆ ਨਾ।
ਐਂ ਹੀ ਹੈ ਜੀ।
ਇਹ ਕਰਕੇ ਕੋਸ਼ਿਸ਼ ਪਰਮਾਤਮਾ ਅੱਗੇ ਵੀ ਅਰਦਾਸਾਂ ਕਰੀਦੀਆਂ। ਉੱਥੋਂ ਨਾ ਮਾਲ ਲੈਂਦੇ ਆ ਨਾ ਅਸੀਂ ਜਦੋਂ, ਕਈ ਵਾਰੀ ਕਈ ਘਰਾਂ ਚੋਂ ਅਸੀਂ ਮਾਲ ਲੈਂਦੇ ਆ ਤੇ ਬੀਬੀਆਂ ਕੀ ਕਰਦੀਆਂ ਨੇ ਵੀ ਉਹ ਕੁੰਡੀ ਖੋਲ੍ਹ ਕੇ ਨਾ ਸੰਗਲ ਦੀ ਤੇ ਥੱਲੇ ਸੁੱਟ ਦਿੰਦੇ। ਸਾਨੂੰ ਕੰਨ ਤੋਂ ਫੜ ਕੇ ਤੇ ਮੱਝ ਉਹਨਾਂ ਨੇ ਫੜਾ ਦੇਣੀ। ਅਸੀਂ ਵੇਖ ਇੱਧਰ ਕਿੱਦਾਂ ਸ਼ਿੰਗਾਰ ਵੀ ਕਰਦੇ ਆ।
ਅਕਸਰ ਸ਼ਿੰਗਾਰ ਨਾਲ ਇਹ ਜੀ, ਜੋ ਇਹੀ ਸ਼ਿੰਗਾਰ ਨਾ ਕੀਤਾ ਹੋਵੇ, ਨਾ ਨਵ੍ਹਾਈ ਹੋਣ।
ਅਰਦਾਸਾਂ ਵੀ ਕਰਦੇ।
ਬਿਲਕੁਲ।
ਵੀ ਮਾਲਕਾ, ਜਿਹੜਾ ਲੈ ਕੇ ਚੱਲਾ, ਇਹਨੂੰ ਲਹਿਣਾ ਮਿਲੇ, ਇਹਨੂੰ ਲਹਿਣਾ ਮਿਲੂਗਾ, ਇਹਦੇ ਨਾਲ ਦੋ, ਚਾਰ, 10 ਘਰ ਹੋਰ ਆਉਣ।
ਹੋਰ, ਹੋਰ।
ਏਦਾਂ ਹੀ ਦੁਕਾਨਦਾਰੀ ਬਣਦੀ।
ਐਂ ਹੀ ਚੱਲਦੀ।
ਤੇ ਜੇ ਚੰਗੇ ਹਾਂ ਤੇ ਫੇਰ ਅੱਜ ਵੀ ਮਤਲਬ ਸਾਨੂੰ 40 ਕੁ ਸਾਲ ਮਤਲਬ ਤਕਰੀਬਨ ਹੋ ਗਏ ਨੇ ਇਹ ਕਿੱਤੇ 'ਚ।
ਬਿਲਕੁਲ।
ਤੇ 40 ਤੋਂ ਵੱਧ ਹੋ ਗਏ ਹੋਣਗੇ ਸ਼ਾਇਦ, ਕਿਉਂ ਬਜ਼ੁਰਗ ਪਹਿਲਾਂ ਲੱਗੇ ਰਹੇ ਆ, ਹੌਲੀ ਹੌਲੀ 150 ਰੁਪਈਏ ਦੀ ਉਹਨਾਂ ਗਾਈਂ ਲਈ, 600-700 ਦੀ ਮੱਝ। ਤੇ ਉਦੋਂ ਦਾ ਕੰਮ ਚੱਲਦਾ ਆਉਣ ਡਿਆ ਵਾ। ਤੇ ਏਦਾਂ ਵਾ ਵੀ ਉਹ ਸਾਈਕਲ ਤੇ ਕਰਦੇ ਸੀ, ਅੱਜ ਹੁਣ ਚਲੋ ਨਵੀਂ ਤਕਨੀਕ ਆ ਗਈ ਆ, ਫੋਨ ਆ ਗਿਆ, ਗੱਡੀਆਂ ਆ ਗਈਆਂ, ਕਈ ਕੁਛ ਅੱਗੇ ਵਧ ਗਏ ਆ। ਤੇ ਵਧੇ ਇਹਦੇ ਸਿਰ ਤੇ ਹੀ। ਬਾਰ-ਬਾਰ ਇਹ ਗੱਲ ਕਵਾਂਗੇ, ਆਪਣੇ ਕੋਲ ਜ਼ਮੀਨ ਜਾਇਦਾਦ ਕੋਈ ਬਹੁਤੀ ਨਹੀਂ ਗੀ।
ਹਾਂਜੀ, ਹਾਂਜੀ।
ਅੱਜ ਜਿੰਨਾ ਇਹ ਕਾਰੋਬਾਰ ਆ ਸਾਰਾ ਇਹ ਇਹਦੀ ਕਿਰਪਾ, ਇਹਨਾਂ ਦੀ ਦੇਣ ਆ।
ਬਿਲਕੁਲ ਬਿਲਕੁਲ।
ਤੇ ਫਿਰ ਕਿਉਂ ਨਾ ਸ਼ੁਕਰਾਨਾ ਕਰੀਏ?
ਨਾ।
ਕਰਨਾ ਪੈਂਦਾ ਨਾ ਸ਼ੁਕਰਾਨਾ।
ਕਰਨਾ ਪੈਂਦਾ ਜੀ।
ਤੇ ਕਰੀਏ ਸ਼ੁਰੂ?
ਹਾਂਜੀ।
ਫਿਰ ਲੰਮਾ ਹੋ ਜਾਂਦਾ ਕੰਮ।
ਕਿੰਨੀਆਂ ਲੈਂਦੀ ਜੀ ਫਿਰ ਅੱਜ?
ਅੱਜ ਪੰਜ ਝੋਟੀਆਂ ਸੀ।
ਆ ਜਾਓ, ਖਾਈਏ ਫਿਰ। ਹਾਂਜੀ। ਪੰਜ ਝੋਟੀਆਂ।
ਇੱਕ ਸਵੇਰੇ ਨਾ ਬਟਾਲੇ ਦੇ ਬੰਦੇ ਲੈ ਗਏ ਆ।
ਅੱਛਾ ਜੀ।
ਦੂਜਾ ਸੂਆ ਝੋਟੀ, ਉਹ ਖਹਿੜਾ ਕਰਕੇ ਮੈਂ ਕਿਹਾ ਸੀ ਵੀ ਵੀਡੀਓ ਪਾਉਣ ਤੋਂ ਬਿਨਾਂ ਨਾ ਮੱਝ ਨਹੀਂ ਵੇਚਣੀ।
ਹਾਂਜੀ।
ਤੇ ਵੀਡੀਓ ਪਾਵਾਂਗੇ ਤੇ ਫੇਰ ਵੇਚਣੀ। ਤੇ ਹੁਣ ਨਹੀਂ ਟਿਕਦੇ। ਤੇ ਆਹ ਮੱਝ ਨਾ ਤੀਜਾ ਸੂਆ ਜੇ।
ਅੱਛਾ।
ਇਹ ਇਹਨਾਂ ਨੇ ਨਾ ਆਪਣਾ ਲਈ ਸੀ ਆਪਣੇ ਇੱਥੋਂ ਫਤਿਹਗੜ੍ਹ ਸਾਹਿਬ ਦੇ ਆਪਣੇ ਵਪਾਰੀ ਜਿਹੜੇ ਉਹਨਾਂ ਦੇ ਅੰਮ੍ਰਿਤ ਦੇ ਡੈਡੀ ਨੇ, ਉਹਨਾਂ ਤੋਂ ਲਈ ਉਹਨਾਂ ਨੇ।
ਅੱਛਾ, ਰਵੇਲ ਸਿੰਘ, ਹਾਂਜੀ, ਹਾਂਜੀ। ਠੀਕ ਆ।
ਪਹਿਲੇ ਸੂਏ ਉਹ ਲੈ ਕੇ ਆਏ। ਤੇ ਚਲੋ ਉਦੋਂ ਤੇ ਉਹਨਾਂ ਨੇ ਵਾਹਵਾ ਮਹਿੰਗੀ ਮੂੰਗੀ ਜ਼ਿਆਦਾ ਲਈ। ਤੇ ਗੱਲ ਏਦਾਂ ਵਾ ਵੀ ਇਹ ਆਂਹਦੇ ਸੀ ਵੀ 14 ਤੋਂ 15 ਕਿਲੋ ਦੁੱਧ ਜਿਹੜਾ ਨਾ ਇਹਨਾਂ ਦੂਜੇ ਸੂਏ ਦਿੱਤਾ।
ਅੱਛਾ, ਠੀਕ ਹੈ।
ਹੁਣ ਵੀਰ ਮੈਂ ਇਹ ਕਹਿਣਾ, ਉਹ ਉਹਨਾਂ ਨੇ ਮੈਨੂੰ ਜਿਹੜੇ ਮੁਤਾਬਕ ਦਿੱਤੀ ਵੀ ਤੀਜਾ ਸੂਆ ਸੂਈ ਆ। ਹੁਣ ਇਹ ਕੋਈ ਆਪੇ ਅੰਦਾਜ਼ਾ ਲਾਵੇ, ਇਹ ਤੀਜਾ, ਇਹ ਚੌਥਾ।
ਬਸ।
ਠੀਕ ਹੈ ਜੀ। ਆ ਕੈਮਰਾਮੈਨ ਜੀ, ਅਗਲੇ ਮੇਰਾ ਭਰਾ।
ਆਹ ਦੇਖੋ, ਥਣ ਵਿਖਾਓ ਪਹਿਲਾਂ।
ਠੀਕ ਹੈ, ਨਾੜਾਂ ਨੂੜਾਂ ਬੜੀਆਂ ਮੋਟੀਆਂ ਨੇ ਤੇ ਹਰ ਪਾਸੇ ਮਤਲਬ ਕਿ
ਵੇਖੋ ਜੀ।
ਆਹ ਵੇਖੋ। ਠੀਕ ਹੈ ਜੀ। ਤੇ ਮੈਂ ਨਾ 3 ਕੁ ਕਿਲੋ ਸਵੇਰੇ, ਹਾਂਜੀ। 3, 3.5 ਕਿਲੋ ਸ਼ਾਮੀਂ ਕੋਈ ਬੱਚੇ ਨੂੰ ਪਿਆਇਆ।
ਕੱਟੀ ਆ ਗਈ?
ਕੱਟੀ ਮਗਰ ਹੈ ਜੀ।
ਕੱਟੀ, ਹਾਂ।
ਤੇ ਗੱਲ ਏਦਾਂ ਵਾ ਵੀ ਫੇਰ ਕੋਈ ਕਹਿਣ ਵਾਲਾ ਕਈ ਵਾਰੀ ਕਹਿ ਦਿੰਦੇ ਆ ਵੀ ਉਹ ਬਾਈ ਜੀ ਇਹ ਕੱਲ੍ਹ ਦੀ ਸੂਈ ਆ, 12 ਕਿਲੋ ਬੌਲੀ ਨਹੀਂ ਹੁੰਦੀ।
ਨਹੀਂ ਹੁੰਦੀ।
ਨਾ ਇਹ ਗੁੰਮਰਾਹ ਹੋਇਆ ਕਰੋ ਇਹਨਾਂ ਗੱਲਾਂ 'ਚ।
ਬਿਲਕੁਲ ਜੀ।
ਤੁਹਾਡੇ ਘਰੇ ਵੀ ਸੂੰਦੀ ਆ, ਤੁਸੀਂ ਵੀ ਜ਼ਿਮੀਂਦਾਰ ਹੋ।
ਹਾਂਜੀ, ਹਾਂ, ਸਹੀ ਗੱਲ ਹੈ।
ਇੱਕ ਦੋ ਚੁਆਈਆਂ ਵਿੱਚ ਦੁੱਧ ਨਹੀਂ ਦੱਸਿਆ ਜਾਂਦਾ।
ਨਹੀਂ, ਨਹੀਂ।
ਪਰ ਹਾਂ, ਇਹ ਗੱਲ ਹੈ ਕਿ ਜਿਹੜੀ ਦਿੰਦੀ ਹੈ ਉਹ ਦਿਸ ਜਾਂਦੀ ਹੈ ਵੀ ਦਊਗੀ।
ਬਿਲਕੁਲ। ਤੋਰੋ। ਲਓ ਜੀ, ਲਓ ਜੀ, ਵੇਖੋ ਕਰਾਂ। ਸਤਿ ਸ਼੍ਰੀ ਅਕਾਲ ਜੀ। ਆ ਵੇਖੋ, ਵੱਡੀ ਝੋਟੀ ਜੀ ਪੂਰੀ। ਝੋਟੀ ਲਾ ਲਓ, ਮੱਝ ਲਾ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਆ ਦੇਖੋ।
ਮੈਂ ਇੱਥੋਂ ਲਈ ਆ।
ਅੱਛਾ, ਠੀਕ।
ਹਾਂ, ਮੈਂ ਕਹਿੰਦਾ ਵੀ ਮੈਂ ਉੱਥੋਂ ਲੈ
ਹਾਂ, ਬਿਲਕੁਲ ਜੀ।
ਚੰਗੀ ਨਸਲ ਜਾਤ ਵਾਲੀ ਮੱਝ ਮੇਰੇ
ਨਸਲ ਆ ਬਾਈ ਜੀ, ਅਕਸਰ ਤੁਹਾਨੂੰ ਪਤਾ ਹੈ, ਰਵੇਲ ਤੇ ਜਿਹੜੇ ਵੀ ਲੈਂਦੇ, ਉਹ ਚੰਗੀ ਨੂੰ ਹੱਥ ਪਾਉਂਦੇ ਆ, ਹੈਨਾ? ਹਾਂ।
ਉਹਨਾਂ ਤੋਂ ਲਿਆਂਦੀ ਵੀ ਨਾ, ਹਾਂਜੀ। ਉਹਨਾਂ ਦੇ ਕੋਲੋਂ, ਉਹਨਾਂ ਦੇ ਕਹਿਣ ਮੁਤਾਬਕ ਆ ਵੀ 1,97,000 ਦੀ ਉਹ ਲੈ ਗਏ। ਤੇ ਝੋਟੀ ਕੋਲ ਦੁੱਧ ਦਿੰਦੇ ਸੀ ਉਦੋਂ ਵੀ 12-13 ਕਿਲੋ ਸਟਾਰਟਿੰਗ ਸੀ, ਉਦੋਂ ਦੰਦਾਂ 'ਚ ਸੀ, ਤੇ ਹੁਣ ਚਲੋ ਐਤਕਾਂ ਹੁਣ ਸੂਇਆਂ 'ਚ ਆ।
ਬਿਲਕੁਲ ਜੀ।
ਆਪਾਂ ਸੰਦੀਪ ਹੁਣ ਵੱਧ ਘੱਟ ਵਾਲੇ ਕੰਮ ਹੀ ਨਿਬੇੜ ਦਿੱਤੇ ਆ ਵੀ ਆਪਾਂ ਫਿਕਸ ਜਿਹਾ ਰੇਟ ਇੱਕ ਹੀ ਕਰਿਆ ਕਰਨਾ, ਬਹੁਤਾ ਲੰਮਾ ਚੌੜਾ ਨਹੀਂ ਮੁੱਲ। ਇਹ ਹੁਣ ਜਿਹੜਾ ਨਾ ਉੱਥੇ ਆਪਾਂ ਵੇਹਨੇ ਆ ਬਾਹਰ, ਉਹਦੇ ਹਿਸਾਬ ਨਾਲ ਡੇਢ ਮੁੱਲ ਕਰਦੇ ਆ। ਹੁਣ ਡੇਢ ਵੀ ਕਰੀ ਜਾਂਦੇ ਆ, ਇੱਕ 30 ਤੂਹ ਦੀ ਤੇ ਆਰਾਮ ਨਾਲ ਇਹੋ ਜਿਹੀ ਵਿਕਣੀ ਆ। ਆਪਾਂ ਮੁੱਲ ਜਿਹੜਾ ਇਹਦਾ 1.15 ਰੱਖਿਆ, ਪਰ ਉਹਦੇ ਚੋਂ ਸਾਰੀ ਛੋਟ ਛਾਟ ਕਰਕੇ ਤੇ 1.5 ਦੀ ਆਪਾਂ ਦੇ ਦਾਂਗੇ।
ਪੰਜ ਦੀ।
ਠੀਕ ਹੈ ਜੀ? ਠੀਕ। ਕਿਉਂਕਿ ਲੈਣ ਵਾਲੀ ਗੱਲ।
ਹਾਂ, ਬਿਲਕੁਲ, ਬਿਲਕੁਲ। ਆਹ ਜੀ।
ਇਹ ਸੰਦੀਪ ਪਹਿਲਾ ਸੂਆ ਹੈ।
ਅੱਛਾ।
ਕੱਟੀ ਨੀਲੀ ਜਿਹੀ ਅਜੇ ਮਤਲਬ ਆਉਂਦੀ ਹੈ। ਦੁੱਧ ਦੀ ਸਟਾਰਟਿੰਗ ਇਹਦੀ ਕੱਟੀ ਨਾ ਜੀ 5-6 ਦਿਨਾਂ ਦੀ ਸੂਈ ਹੈ, ਸਟਾਰਟਿੰਗ ਇਹਦੀ 11 ਕੁ ਕਿਲੋ ਦੀ।
11 ਕਿਲੋ।
ਹਾਂ। ਠੀਕ। ਤੇ ਕੱਟੀ ਦੀ ਚਵਾਈ ਤੇ ਕੱਟੀ ਦੇ ਥਣ, ਕਿਆ ਹੀ ਬਾਤ।
ਸਿੰਘ ਵੀ ਸੋਹਣਾ ਨਾ ਜੀ।
ਸਿੰਗ ਵੀ ਸੋਹਣਾ। ਤੇ ਆਹ ਪਤਾ ਨਹੀਂ ਅੱਖ ਦੇ ਵਿੱਚ ਕੋਈ ਰੱਸਾ ਰੁੱਸਾ ਵੱਜਾ, ਚੁੱਭੀ ਆ ਮਾੜੀ ਜਿਹੀ ਅੱਜ।
ਤਾਂਹੀਓ ਪਾਣੀ ਕੱਢੀ
ਪਾਣੀ ਜਿਹਾ ਮਾੜਾ ਜਿਹਾ ਕੱਢਦੀ। ਤੇ ਇਦਾਂ ਵਾ ਵੀ ਮੈਨੂੰ ਆਸ ਆ ਵੀ ਇਹ ਕੱਟੀ ਦੁੱਧ 14 ਕਿਲੋ।
ਅੱਛਾ ਜੀ।
ਹਾਂ, ਬੜੀ ਨਸਲ ਜਾਤ ਪਾ। ਆਹ ਵੇਖ ਮੇਰਾ ਵੀਰ।
ਹਾਂ
ਹਾਂ, ਕੱਟੀ ਦਾ ਨਾ ਡਿਜ਼ਾਈਨ ਹੁਣ ਬੜਾ, ਥਣ ਤੇ ਬਹੁਤ ਬਾਕਮਾਲ ਹੀ ਕੱਢਦੀ ਹੈ, ਪਸਮਾ ਪਾਉਂਦੀ ਹੈ।
ਸੋਹਣੀ ਝੋਟੀ ਹੈ। ਚਲੋ ਆਂਦੀ ਤਾਂ ਹੁਣ ਨੀਲੀ ਵੀ
ਕੱਟੀਆਂ ਜਿਹੜੀਆਂ ਪਹਿਲਣਾਂ ਨੇ ਨਾ, ਚੰਗੀਆਂ ਚੰਗੀਆਂ ਜਿਹੜੀਆਂ ਨੇ, ਉਹ ਮਤਲਬ ਵੀ ਦੁੱਧ ਵਾਲੀਆਂ ਜਿਹੜੀਆਂ ਨੇ। ਆਹ ਵੇਖੋ।
ਬਹੁਤ ਜ਼ਿਆਦਾ ਮਤਲਬ ਸੁਥਰੀ।
ਤੋਰੋ ਇਹਨੂੰ।
ਠੀਕ ਆ ਜੀ।
ਬਸ ਠੀਕ ਹੈ ਜੀ। ਕੱਟੀ ਆ ਗਈ ਮਗਰ ਵੀ?
ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਵੀ ਕੱਟੀ ਆ ਗਈ। ਜਿਹੜਾ ਹੋਰ ਬੜੇ ਲੈ ਗਏ ਸਾਵਲੇ ਘੈਂਟ ਘੈਂਟ ਵੀ ਹੈ ਜੇ ਹੋਰ ਤੇਜ਼ ਹੋ।
ਹਾਂਜੀ ਹਾਂਜੀ, ਪਹਿਲਾਂ ਨੇ ਕੱਟੀਆਂ ਲਿਆਈ ਦਾ ਹੀ ਫਿਰ ਸੰਦੀਪ ਇਦਾਂ ਦਾ ਚੰਗਾ ਮਾਲ ਆ।
ਆ ਪਹਿਲਾਂ ਲੈ ਕੇ ਆਏ ਦੋ ਤਿੰਨ ਸੂਏ ਆ ਨਾ ਜੀ।
ਹਾਂ, ਚੰਗੇ ਮਾਲ ਦਾ ਇਹ ਵਾਧਾ ਹੁੰਦਾ।
ਕੋਈ ਵੀ ਹਾਂ।
ਇਹਦਾ ਸੰਦੀਪ ਆਪ ਹੀ ਰੁਪਈਏ ਵਾਹਵਾ ਲਾਏ ਨੇ ਕੱਟੀ ਦੇ, ਕਿਉਂਕਿ ਜਾਤ ਪਾਤ ਕਰਕੇ ਨਾ। ਆ ਵੇਖ,
ਹਾਂਜੀ। ਹਾਂ, ਮੋੜ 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 ਠੀਕ ਹੈ।
ਬਹੁਤੀ ਬਰੀਕ ਆ ਜ਼ਿਆਦਾ। ਤੇ ਇਹ ਆਂਦੇ ਸੀ ਵੀ ਆਪਣਾ ਜਿੰਨਾ ਕੋਲ ਲਈ ਆ, ਉਹ ਦਾਅਵਾ ਕਰਦੇ ਸੀ 16 ਕਿਲੋ ਦਾ, ਆਂਦੇ ਵੀ 16 ਕਿਲੋ ਦੁੱਧ ਚਵਾਓ ਪਹਿਲਣ ਕੱਟੀ ਹਾਜੀ।
ਹਾਂਜੀ।
ਪਰ ਚਲੋ ਅਸੀਂ 16 ਨਹੀਂ ਆਂਦੇ, 14 ਕਿਲੋ ਦੁੱਧ ਹੀ ਦੇ ਦੇ ਤੇ ਬਹੁਤ ਵਧੀਆ ਵਾ। ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਬਸ ਹਾਂ ਤੇ ਨਾ 1.20 ਦੀ।
ਇੱਕ ਵੀਹ ਦੀ।
ਬਹੁਤਾ ਆਪਾਂ ਉਹ ਗੱਲ ਹੀ ਨਹੀਂ ਕਰਨੀ, ਹਾਂ ਤੇ ਨਾ ਵਾਲੀ ਗੱਲ ਆ।
ਬਸ ਠੀਕ ਆ, ਠੀਕ ਹੈ।
ਮੇਰਾ ਵੀਰ ਬਹੁਤਾ ਫਿਰ ਫੋਨ ਤੇ ਨਾ ਨਾ ਕਰਿਆ ਕਰੋ, ਕਹਿਣ ਲੱਗ ਪੈਂਦੇ ਨੇ ਵੀ ਇਹ ਕਿੰਨੇ ਦੀ ਦੇਣੀ, ਹੁਣ ਕਿੰਨੇ ਦੀ ਦੇਣੀ, ਉਹਦਾ ਕੋਈ ਫਾਇਦਾ ਨਹੀਂ।
ਤੇ ਆ ਬਿਲਕੁਲ।
ਆਹ ਮਾੜਾ ਜਿਹਾ ਬੱਚਾ ਛੱਡ ਲਈਏ ਨਾ।
ਆ ਹੁਣ ਛੱਡ ਲਓ, ਆ ਜਾਓ।
ਹਾਂ, ਇਹ ਕੱਟੀ ਨਾ, ਇਹ ਦੋ ਦੰਦ ਆ, ਬੜੀ ਚੰਗੀ ਕੱਟੀ ਆ, ਜਾਤ ਪਾਤ ਸਾਰੇ ਪਾਸੇ ਠੀਕ ਆ।
ਦੋ ਦੰਦ ਹੀ ਜੀ? ਦੋ ਦੰਦ। ਵਾਕਿਆ ਬੜੀ ਚੰਗੀ ਹੈ।
ਹਾਂ, ਇਹਦਾ ਇਹ ਆ ਥਣ ਪੂਰਾ ਵਧੀਆ ਬਣਾਊਗੀ, ਤਾਂ ਹੀ ਮੈਂ ਕਿਹਾ ਵੀ ਬੱਚਾ ਲਾ ਕੇ ਵਿਖਾ ਦਿੰਦੇ ਆ।
ਖਾਣ ਬੜਾ ਵਧੀਆ ਬਣਾਉਂਦੇ ਤੁਸੀਂ। ਨਹੀਂ ਨਹੀਂ, ਕੋਈ ਗੱਲ ਨੀ।
ਤੇ ਬੱਚੇ ਲਾਉਣ ਦੇ ਨਾਲ ਇਹ ਹੁੰਦਾ ਵਾ ਵੀ ਜਿਹੜਾ ਚਵਾਈ ਚੂਈ। ਉਹ ਵੇਖਿਆ ਉਹ ਝੋਟੀ ਜਿਹੜੀ ਮੈਂ ਪਿਛਲੀ ਵੀਡੀਓ 'ਚ ਪਾਈ ਆ, ਉਹ ਥਣ ਕੱਢਿਆ ਨਾ ਤੇ ਉਹ ਵੇਖ ਕੇ ਤੇ ਉਹ ਫਿਰ ਅਲੀਵਾਲ ਦੇ ਬੰਦੇ ਆ ਇੱਥੇ ਬਟਾਲੇ ਦੇ ਕੋਲ, ਉਹ ਆ ਗਏ, ਉਹ ਲੈ ਗਏ।
ਆਹ ਥਣ ਕਿੱਡੇ ਲੰਮੇ ਕਰੇ। ਅੱਛਾ।
ਦੁੱਧ ਪਾ ਦੇ ਮਸ
ਬਾਕੀ ਬਾਈ ਜੀ ਫਿਰ ਉਹੀ ਗੱਲਾਂ ਆ ਗਈਆਂ, ਭਾਅ ਵੇਖਦਾ, ਭਾਅ ਵੇਖਣਾ ਜੀ, ਭਾਅ ਤੁਹਾਡਾ ਸੋਹਣਾ ਹੁੰਦਾ।
ਭਾਅ ਵੇ। ਹਾਂ, ਬਾਕੀ ਭਾਅ ਵੀ ਸੰਦੀਪ ਵਿਕਦਾ, ਅਸੀਂ ਥੋੜ੍ਹਾ ਜਿਹਾ ਰੇਟ ਵੀ ਤੇ ਬਾਕੀ ਕੋਸ਼ਿਸ਼ ਕਰਦੇ ਹਾਂ ਅਸੀਂ ਡੰਗਰ ਵੀ ਚੰਗਾ ਲੈ।
ਹਾਂ, ਡੰਗਰ ਤਾਂ ਹੀ ਹੈ ਨਾ ਜੀ, ਆ ਜਿਹੜਾ ਛੋਟਾ ਹੀ ਡੰਗਰ ਉਹਦਾ ਕੀ ਫਾਇਦਾ।
ਮੇਰਾ ਇਹ ਨਹੀਂ ਗਾ ਵੀ ਡੰਗਰ ਵੀ ਅਸੀਂ ਐਵੇਂ ਲਿਆ ਲਿਆ ਕੇ ਭਾਅ ਹੀ ਕਰੀਏ। ਹੁਣ ਵੀ ਅਗਲੇ ਜਿਹੜੇ ਆ ਦਿਨ ਆਉਣ ਡੇ ਆ ਮਾਲ ਦੇ, ਅੱਜ ਥੋੜ੍ਹੀ ਜਿਹੀ ਕੱਸ ਜ਼ਿਆਦਾ ਲੱਗੀ ਆ ਮਾਲ ਨਾ, ਬਹੁਤ ਘੱਟ ਆ ਪਿੰਡਾਂ 'ਚ ਉੱਥੇ ਵੀ।
ਹੂੰ ਹੂੰ
ਤੇ ਇੱਦਾਂ ਵਾ ਵੀ ਕੋਸ਼ਿਸ਼ ਕਰਿਆ ਕਰਾਂਗੇ ਵੀ ਚੰਗੇ ਤੋਂ ਚੰਗੇ ਫਿਰ ਵਿਖਾਇਆ ਕਰਾਂਗੇ।
ਚੰਗਾ, ਬਿਲਕੁਲ ਬਿਲਕੁਲ।
ਦੇਣਾ ਤਾਂ ਬਾਬੇ ਨਾਨਕ ਨੇ ਆ, ਬਾਕੀ ਚੰਗੇ ਦਾ ਵਾਧਾ। ਇਹਦੇ 'ਚ ਇੱਕ ਹੋਰ ਖੂਬੀ ਵੀ ਆ, ਇਹਨੂੰ ਬੱਚੇ ਬੁੱਚੇ ਦੀ ਵੀ ਕੋਈ ਪਰਵਾਹ ਨਹੀਂ, ਜਿੱਧਰੋਂ ਦੀ ਮਰਜ਼ੀ ਉੱਦਾਂ ਬੈਠਾ।
ਅੱਛਾ, ਵਾਹ।
ਆਹੋ, ਮੈਂ ਪਹਿਲਾਂ ਕਰਕੇ ਦੱਸਣਾ ਸੀ, ਬੱਚੇ ਤੋਂ ਬਗੈਰ ਉਹਦਾ ਬੱਚਾ ਛੱਡਦਾ।
ਹਾਂ।
ਬਾਲਟੀ ਲੈ ਪੁੱਤ, ਕਿਉਂਕਿ ਡੰਗਰ ਜਿਹੜਾ ਚੰਗਾ ਨਾ, ਚੰਗੇ ਦੇ ਬੜੇ ਗਾਹਕ।
ਹੂੰ
ਇਹ ਦੋ ਕਿਹਾ ਦੋ ਦੰਦ, ਉਹ ਚਾਰ ਦੰਦ।
ਯਾਰ
ਹਾਂ,
ਆਓ ਜੀ ਇੱਧਰ, ਕੈਮਰਾਮੈਨ ਜੀ ਇੱਧਰ ਲਿਆਓ, ਹੁਣ ਵਿਖਾਓ ਥਾਣਾ।
ਲੈ ਪੁੱਤ ਓਏ। ਬਾਕੀ ਥੋੜਾ ਜਿਹਾ ਇਹਨਾਂ ਦਿਨਾਂ 'ਚ ਕੱਸ ਲੱਗਦੀ ਹੁੰਦੀ ਹੈ, ਮਹਿੰਗਾ ਹੋ ਜਾਵੇ।
ਹੂੰ
ਚਵਾਈ ਵੇ ਆਪਣੇ ਆਪ ਹੀ ਵਗੀ ਜਾਂਦੀ ਧੁੰਦ, ਨਰਮ ਪੂਰੀ ਚਵਾਈ।
ਆ ਵੇਖ ਲਓ ਆਪਣੀ ਕਿੰਨੀ ਨਰਮ ਹੈ ਜੀ।
ਠੀਕ ਹੈ ਜੀ। ਚੁਆਈ ਦਾ ਹੀ ਡੰਗਰ ਆ ਵੀਰ।
ਚੁਆਈ ਡੰਗਰ ਬਾਰੇ ਬਿਲਕੁਲ ਜੀ।
ਆ ਥੋੜੇ ਇੱਧਰ ਲੈ ਆ ਵੀਰ।
ਇਹ ਇੱਧਰ ਲੈ।
ਠੀਕ ਹੈ ਜੀ। ਉਹ ਤੇਲ ਤੂਲ ਲੱਗਾ ਨਾ ਹੱਥਾਂ ਨੂੰ, ਉਹਦਾ ਕਰਕੇ ਥੋੜਾ ਜਿਹਾ।
ਚਲੋ ਤੋਰੋ ਜੀ।
ਲੈ ਮੈਂ ਤੋਰਾਂ। ਨੂਰ ਓਏ।
ਇੱਧਰ ਰੱਖ ਲਓ।
ਆ ਹੁਣ ਵਿਖਾਓ ਥਣ ਹੁਣ।
ਇਹ ਹੁਣ ਵਿਖਾਓ ਜੀ।
ਹੁਣ ਪਾਸੇ ਤੋਂ।
ਇਹ ਪਿੱਛੇ ਰੱਖੋ।
ਲਓ ਜੀ।
ਲਓ, ਵੇਖੋ ਮੇਰਾ ਵੱਡੀ ਝੋਟੀ ਹੈ ਨਾਲੇ। ਤੇ ਦੇਖੋ, ਦੋ ਦੰਦ ਝੋਟੀ ਤੇ ਵੇਖੋ ਥਣ। ਆ ਜਾਓ। ਬਸ ਠੀਕ ਹੈ।
ਦੁੱਧ ਵੀ ਹੁਣ ਵੀ 7-8।
ਹਾਂਜੀ।
ਅੱਜ ਆਈ ਥੱਲੇ ਵੀ 7-8 ਕਿਲੋ ਬੌਲੇ ਦਾ ਸਟਾਰਟ ਆ। ਅਜੇ ਹੈ ਤਾਜ਼ੀ ਬਿਲਕੁਲ। ਇਹ ਵੀ ਸੰਦੀਪ ਮੁੱਲ ਮਾਲ ਜਿਹੜਾ ਮਰਜ਼ੀ, 1.5 ਦੀ।
1.5 ਦੇਣੀ ਹੈ।
ਬਸ। ਚਲੋ। ਹਾਂ ਨਾ ਹੀ।
ਛੋੜ ਹੀ ਹੋਣੀ ਜੀ, ਉਹ 100 ਕਰ ਦੋ, 200 ਕਰ ਦੋ। ਹੁਣ ਇਹਨੂੰ ਹੀ ਮਤ।
ਆਹ ਕੱਟੀ ਨੂੰ ਬੱਚਾ ਲਾ ਦਈਏ ਮਾੜਾ।
ਲਾ ਲਓ। ਚਾਰ ਦੰਦ ਜੀ ਇਹ ਵੀ?
ਇਹ ਵੀ ਚਾਰ ਦੰਦ ਆ।
ਲਾ ਲਓ ਬੱਚਾ।
ਪਰ ਇਹ ਨਾ ਐਂਡਲਾ ਪੀਸ ਆ। ਹਾਂ। ਤੇ ਐਂਡਲਾ ਹੀ ਮੁੱਲ ਹੋਊਗਾ। ਅੱਛਾ। ਗਿਫਟ ਹੋਊਗਾ ਜੀ। ਤੇ ਦੂਜਾ ਇਹ ਆ ਵੀ ਜਿਹਨੇ ਘਰ ਰੱਖਣੀ ਆ ਨਾ, ਉਹਨੂੰ ਬਹੁਤ ਜ਼ਿਆਦਾ ਚੰਗੀ। ਦੁੱਧ ਇਹਨੇ ਦੇ ਜਾਣਾ 10 ਕਿਲੋ ਕੰਡੇ ਲਾਵਾਂ। 8 ਤੋਂ 9 ਕਿਲੋ ਹੁਣ ਖੁੱਲ੍ਹਾ ਦੁੱਧ ਆ।
ਕੱਟੀ ਆ ਗਈ ਨਾਲ।
ਕੱਟੀ ਮਗਰ ਤੇ ਸਾਂਭਣ ਵਾਲੀ ਜਾਤ ਜੂਤ ਇਹ ਵੀ ਬੜੀ ਆ, ਰੰਗ ਰੁੰਗ ਬੜਾ, ਸ਼ਾਹੀ ਸ਼ੂਹੀ ਐ ਪੂਰੀ ਵਧੀਆ ਵਾ। ਬਾਕੀ ਜਿਹਨੇ ਵੀ ਘਰ ਰੱਖਣਾ ਉਹਨੇ ਤੇ ਇਦਾਂ ਹੀ ਆ ਵੀ ਚੰਗਾ ਲੈਣਾ ਕਿ ਨਹੀਂ ਗੱਲ?
ਬਿਲਕੁਲ ਜੀ,
ਆਹ ਸਾਡੇ ਕੋਲ ਨਾ ਗਾਹਕ ਝੋਟੀਆਂ ਦਾ, ਤੇ ਝੋਟੀਆਂ ਦੇ ਗਾਹਕ ਆਉਂਦੇ ਜ਼ਿਆਦਾ। ਮੱਝ ਮੁੱਝ ਬਾਰੇ ਘੱਟ ਲੱਗ ਕਰਦੇ ਨੇ। ਮੱਝ ਤਾਂ ਫੋਨ ਆਉਂਦੇ ਲੋਕਾਂ ਦੇ।
ਆ ਝੋਟੀਆਂ ਤੁਹਾਡੇ ਕੋਲ ਮੇਨ ਝੋਟੀਆਂ ਪਹਿਲੇ ਤੋਂ ਹੀ ਆਪਾਂ।
ਬਾਪੂ ਦੇ ਦੇਣ ਹੀ ਉਹ ਮੈਨੂੰ ਪਾਇਆ ਹੀ ਇਸ ਕੰਮ 'ਚ ਵੀ ਝੋਟੀਆਂ ਦਾ ਸਟਾਰਟ।
ਸ਼ੁਰੂ ਤੋਂ ਹੀ, ਹਾਂ। ਪਹਿਲੇ ਲੈਣੀ ਹੈ ਨਾ।
ਪਹਿਲਾ ਦੂਜਾ ਸੂਆ, ਪਹਿਲਾ ਦੂਜਾ ਸੂਆ। ਲੈਣ ਨੂੰ ਤਾਂ ਹੁਣ ਬੜਾ ਲਈ ਦੀਆਂ, ਝੋਟੀਆਂ ਵੀ ਲਈ ਦੀਆਂ, ਮੱਝਾਂ ਵੀ ਲਈ ਦੀਆਂ, ਕਈ ਕੁਝ ਹੁੰਦਾ, ਪਰ ਇਦਾਂ ਵਾ ਵੀ ਜ਼ਿਆਦਾ ਸ਼ੌਂਕ ਹੀ ਹੁੰਦਾ।
ਸ਼ੌਂਕ ਹੀ।
ਨੂਰ ਚਲਾ ਗਿਆ, ਮੈਂ ਪਾਣੀ ਉਹ ਲੈ ਗਿਆ ਮੇਰੇ ਕੋਲ। ਚੱਲ ਇੱਦਾਂ ਮਾਰ। ਉਹ ਤਾਂ ਪਾਣੀ ਲੈ ਆਈ।
ਪਾਣੀ।
ਉਹ ਲੈ ਆਈ। ਦੁੱਧ ਮਾਰ ਦਿੰਦਾ, ਛੇਤੀ ਆ ਗਈ। ਇਹ ਤਾਂ ਇਹਨਾਂ ਨੂੰ ਬੱਚੇ ਲਾਏ ਨੇ, ਵੀਡੀਓ ਤੇ ਵੀ ਮੰਗਾਉਂਦੇ ਨੇ ਕਈ।
ਹਾਂਜੀ।
ਤੇ ਇਦਾਂ ਵਾ ਵੀ ਚਵਾਈ ਚੂਈ ਵੇਖੀ ਹੋਵੇ ਤੇ ਫਿਰ ਵੇਖ ਕੇ ਲੈ ਜਾਂਦਾ।
ਬਿਲਕੁਲ।
ਡੰਗਰ ਦਾ ਇਹੋ ਜਿਹਾ ਜਿਹੜਾ ਭਾਅ ਹੈ ਨਾ, ਆਹ ਜਿਹੜਾ ਹੁਣ ਇਹਦਾ ਭਾਅ ਕਰਨਾ ਆਪਾਂ, ਉਹ ਭਾਅ ਦੇ ਮੁਤਾਬਕ ਇਹਦਾ ਮੁੱਲ ਹੀ ਕੋਈ ਨਹੀਂ ਗਾ।
ਅੱਛਾ ਜੀ।
ਇੰਨਾ ਤੇ ਹੁਣ ਸਾਂਭ ਤੇ ਖਰਚਾ ਆਉਂਦਾ ਕੀ ਹੁੰਦਾ ਵਾ, ਇਹ ਐਂਡਲਾ ਭਾਅ ਪਾਉਣ ਕਰਕੇ ਬਸ ਮੁੱਲ ਪਾਵਾਂਗੇ ਇਹਦਾ। ਅਸਲ ਵੀ ਲਿਆ।
ਆ ਜਾਓ।
ਇਹਨੂੰ ਵੀਡੀਓ ਦੇ ਵਿੱਚ ਰੱਖਿਆ ਕਰਨਾ ਵੀ ਬੰਦੇ ਸਾਡੇ।
ਕੋਈ ਗੱਲ ਨਹੀਂ।
ਹਾਂ।
ਹਟ।
ਲਿਆ ਓਏ ਕਾਕਾ, ਲਿਆ ਬਾਹਰ।
ਵਿਖਾਓ ਥਣ, ਵਿਖਾਓ ਪਹਿਲਾਂ, ਵੇਖੋ ਥਣ ਵੇਖੋ ਨਹੀਂ।
ਇਹ ਥਣ ਬਹੁਤ ਵਧੀਆ ਵੇਖ, ਐ ਮੁੱਠੀ ਵਾਲਾ ਥਣ ਪੂਰਾ ਵਧੀਆ ਕਰਦੀ।
ਚਲੋ।
ਚਵਾਈ ਵੀ ਬੜੀ ਵਧੀਆ। ਲੈ ਹੀ ਲੱਗ ਵਿਖਾ ਦੀ ਮੇਰਾ ਭਰਾ।
ਹਾਂ,
ਠੀਕ ਹੈ ਜੀ, ਲੈ ਪੁੱਤ
ਬਸ ਠੀਕ ਹੈ, ਤੋਰੋ ਜੀ,
ਲੈ ਜਾ। ਆ ਵੇਖੋ ਥਣ,
ਤੋਰ ਦਿਓ।
ਇਹ ਨਾ ਥੋੜਾ ਜਿਹਾ ਘਾਬਰਦੀ ਹੈ ਕੈਮਰੇ ਤੋਂ।
ਵਿਖਾਓ ਜੀ ਹੁਣ। ਲਓ ਵੇਖੋ ਜੀ ਹੁਣ ਥਣ ਕਰਾ ਹੈ ਜੀ, ਖੁੰਬਾ ਥਣ ਬਣ ਗਿਆ ਕਿ ਨਹੀਂ?
ਹਾਂ ਹਾਂ, ਪੂਰਾ ਵਧੀਆ ਥਣ।
ਬਸ ਠੀਕ।
ਇਹ ਚਾਰ ਦੰਦ ਆ।
ਚਾਰ ਦੰਦ ਹੈ ਜੀ। ਚਲੋ ਹਾਂਜੀ।
ਇਹਦਾ ਮੇਰਾ ਭਰਾ ਮੁੱਲ ਜਿਹੜਾ ਮਰਜ਼ੀ ਕਰੀਏ, ਦੇਣ ਲੈਣ ਵਾਲਾ ਮੁੱਲ ਜਿਹੜਾ, ਵੈਸੇ 85 ਮੰਗਣੇ ਆ, 80,000 ਦੀ ਆਪਾਂ ਦੇ ਦਾਂਗੇ।
80,000 ਦੀ ਵੇ।
8-9 ਕਿਲੋ ਦੁੱਧ ਵਾ, ਜਿਹੜਾ ਮਰਜ਼ੀ 2-3 ਟਾਈਮ ਚੋਵੇ। ਅਸਲ 'ਚ ਨਾ ਹੁਣ ਕਹਿਣ ਨੂੰ ਕਹਿਣ ਵਾਲਾ ਕਹਿ ਦਿੰਦਾ, ਇਹਨਾਂ ਦਿਨਾਂ ਵਿੱਚ 80 ਦਾ ਭਾਅ ਵੀ ਨਹੀਂ ਮੁੱਕਦਾ।
ਨਹੀਂ ਹਾਂ ਹਾਂ ਨਹੀਂ,
ਆਹ ਇਹੋ ਜਿਹੀ ਝੋਟੀ ਦਾ ਹੈ ਨਹੀਂਗਾ ਬਾਹਰ, ਉੱਥੇ ਇਹੋ ਜਿਹੀ ਦਾ 1.5 ਹੀ ਮੰਗਦੇ, 1.10 5 ਮੰਗਦੇ।
ਆ ਸਹੀ ਸਹੀ ਗੱਲ ਹੈ ਜੀ।
ਠੀਕ ਆ ਨਾ?
ਨਾਲੇ ਸੋਹਣੀ ਝੋਟੀਆਂ ਬਾਈ ਜੀ, ਵੇਖੋ ਕਾਲੇ ਜਿਹੇ।
ਹਾਂ, ਇਹ ਐਵੇਂ ਮੁੱਲ ਮੱਲ ਵਿੱਚ ਨਹੀਂ ਪੈਣਾ।
ਹਾਂ
ਕੱਟੀ ਚੰਗੀ ਆ, ਚਲੋ ਘਰ ਰੱਖਣ ਵਾਲੀ ਆ।
ਬਿਲਕੁਲ ਜੀ,
ਤੇ ਬਾਕੀ ਇਦਾਂ ਵੀਡੀਓ ਦੇ ਵਿੱਚ ਨਾ ਪਿਛਲੀ ਵਾਰ ਵੀ ਨਹੀਂ ਦੱਸਿਆ ਗਿਆ, ਐਂਡ ਤੇ ਦੱਸਿਆ, ਹੁਣ ਐਤਕੀ ਫੇਰ ਐਂਡ ਤੇ ਦੱਸਦੇ ਵੀ ਜ਼ਿਲ੍ਹਾ ਗੁਰਦਾਸਪੁਰ ਆ ਤੇ ਬਟਾਲੇ ਲਾਗੇ ਕਾਦੀਆਂ, ਤੇ ਕਾਦੀਆਂ ਲਾਗੇ ਆਪਣਾ ਪਿੰਡ ਆ ਮਾਲੀਆ।
ਠੀਕ ਹੈ।
ਬਾਕੀ ਨੰਬਰ ਸਕਰੀਨ ਤੇ ਚੱਲਦਾ, ਜਿਹਨੇ ਵੀ ਆਉਣਾ ਹੋਵੇ।
ਹਾਂ ਬਿਲਕੁਲ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।